ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਹਾਲੇਲੂਇਆ। ਕਿੰਨੇ ਇਨਸਾਨ ਖੁਦਾ ਨੂੰ ਆਪਣੀ ਗੱਲ ਨੂੰ ਸੁਣਾ ਚੁੱਕੇ ਨੇ? ਹੁਣ ਪ੍ਰਭੂ ਦੀ ਆਵਾਜ਼ ਨੂੰ ਸੁਣਨ ਦਾ ਸਮਾਂ ਹੈ। ਪ੍ਰਭੂ ਦੇ ਵਚਨ 'ਚ ਲਿਖਿਆ ਕਿ ਤੂੰ ਮੇਰੇ ਵਚਨ ਨੂੰ ਕੰਨ ਲਾ ਕੇ ਸੁਣ, ਮਨ ਲਾ ਕੇ ਸੁਣ। ਹਾਲੇਲੂਇਆ। ਕਿਵੇਂ ਸੁਣਨਾ ਖੁਦਾ ਦਾ ਕਲਾਮ?
ਕੰਨ ਲਾ ਕੇ, ਮਨ ਲਾ ਕੇ।
ਕੰਨ ਲਾ ਕੇ ਔਰ ਕੀ ਮਨ ਲਾ ਕੇ ਸੁਣ, ਫਿਰ ਤੇਰੇ ਅੰਦਰ ਜਾਏਗਾ ਔਰ ਤੇਰੇ ਜੀਵਨ ਨੂੰ ਕੀ ਹੈ, ਬਦਲ ਕੇ ਰੱਖ ਦੇਗਾ। ਹਾਲੇਲੂਇਆ। ਕਲਾਮ ਜੋ ਹੈ ਸਾਡੀ ਆਤਮਿਕ ਤਰੱਕੀ ਦੇ ਲਈ ਹੈ। ਵਿਵਸਥਾ ਸਾਰ ਅਠਾਈ ਦੀ ਇੱਕ ਔਰ ਦੋ ਦੇ ਵਿੱਚ ਲਿਖਿਆ, ਤੂੰ ਮੇਰੇ ਸਾਰੇ ਹੁਕਮਾਂ ਨੂੰ ਮੰਨ, ਮੈਂ ਤੈਨੂੰ ਕੌਮਾਂ ਦੇ ਵਿੱਚ ਉੱਚਾ ਕਰ ਦੇਵਾਂਗਾ। ਜਦੋਂ ਉਹਦੇ ਸਾਰੇ ਹੁਕਮ ਅਸੀਂ ਮੰਨਦੇ ਹਾਂ, ਫਿਰ ਹੀ ਸਾਨੂੰ ਉੱਚਾ ਕਰੇਗਾ। ਜੇ ਅਸੀਂ ਉਹਦੇ ਹੁਕਮ ਨੂੰ ਨਹੀਂ ਮੰਨਦੇ, ਉਹਦੇ ਕਲਾਮ ਨੂੰ ਨਹੀਂ ਸੁਣਦੇ, ਫਿਰ ਅਸੀਂ ਉੱਚੇ ਨਹੀਂ ਹੋ ਸਕਦੇ। ਹਾਲੇਲੂਇਆ। ਕਈ ਵਾਰੀ ਲੋਕਾਂ ਦੇ ਮਨ 'ਚ ਭੁਲੇਖਾ ਹੁੰਦਾ ਹੈ ਕਿ ਵੱਡਾ ਸਾਰਾ ਕੋਈ ਪਾਸਟਰ ਖਾਦਮ ਖੜਾ ਹੋਏ ਤੇ ਸਾਡੇ ਸਿਰ ਤੇ ਹੱਥ ਰੱਖ ਦੇ, ਸਾਨੂੰ ਬਰਕਤ ਮਿਲ ਜੇ। ਪਰ ਪ੍ਰਭੂ ਦਾ ਵਚਨ ਕਹਿੰਦਾ, ਤੂੰ ਮੇਰੇ ਸਾਰੇ ਹੁਕਮਾਂ ਨੂੰ ਕੀ ਕਰ, ਮੰਨ, ਪੂਰਾ ਕਰ, ਮੈਂ ਤੈਨੂੰ ਸਾਰੀਆਂ ਕੌਮਾਂ ਦੇ ਵਿੱਚ ਉੱਚਾ ਕਰ ਦੇਵਾਂਗਾ, ਸਾਰੀਆਂ ਕੌਮਾਂ ਦੇ ਵਿੱਚੋਂ ਤੈਨੂੰ ਸਿਰ ਬਣਾ ਦੇਵਾਂਗਾ। ਹਾਲੇਲੂਇਆ। ਹੁਣ ਕਿੰਨਾ ਵਚ- ਕਿੰਨੇ ਜਾਣੇ ਵਚਨ ਨੂੰ ਸੁਣਨਾ ਚਾਹੁੰਦੇ ਆ, ਜੋ ਉੱਚਾ ਹੋਣਾ ਚਾਹੁੰਦੇ ਆ? ਹਾਲੇਲੂਇਆ। ਸੋ ਆਈਏ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਖੋਲਾਂਗੇ। ਅੱਜ ਦਾ ਟੌਪਿਕ ਹੈਗਾ ਹੈ ਕਿ ਨਿਹਚਾ ਤੇ ਅਮਲ ਦੋਵੇਂ ਇਕੱਠੇ ਹੋਣੇ ਚਾਹੀਦੇ ਨੇ ਇਨਸਾਨ ਦੇ ਅੰਦਰ, ਫਿਰ ਉਹ ਖੁਦਾ ਦੀ ਨਿਗਾਹ ਦੇ ਵਿੱਚ ਪਵਿੱਤਰ ਹੈ, ਫਿਰ ਉਹ ਖੁਦਾ ਦੇ ਨਿਗਾਹ ਦੇ ਵਿੱਚ ਸਿੱਧ ਬਣ ਚੁੱਕਿਆ, ਸੰਪੂਰਨ ਮਨੁੱਖ ਬਣ ਚੁੱਕਿਆ। ਹਾਲੇਲੂਇਆ। ਸੋ ਆਈਏ ਅਸੀਂ ਪਵਿੱਤਰ ਕਲਾਮ ਨੂੰ ਖੋਲਾਂਗੇ। ਯਾਕੂਬ ਦੀ ਪੱਤਰੀ ਉਹਦਾ ਦੋ ਅਧਿਆਏ। ਹਾਲੇਲੂਇਆ। ਨਏ ਨਿਯਮ ਨੂੰ ਖੋਲਾਂਗੇ, ਯਾਕੂਬ ਦੀ ਪੱਤਰੀ ਦੋ ਅਧਿਆਏ ਉਹਦੀ ਚੌਦਾਂ ਆਇਤ ਤੋਂ ਪੜਾਂਗੇ। ਯਾਕੂਬ ਦੀ ਪੱਤਰੀ ਦੋ ਅਧਿਆਏ ਉਹਦੀ ਚੌਦਾਂ ਆਇਤ ਤੋਂ ਪੜਾਂਗੇ। ਵੇਖੋ, ਵਚਨ ਜੋ ਸੁਣਦਾ ਹੈ, ਜੋ ਮੰਨਦਾ ਹੈ, ਉਹੀ ਬਰਕਤ ਪਾਏਗਾ। ਯਾਕੂਬ ਦੀ ਪੱਤਰੀ ਦੋ ਅਧਿਆਏ ਉਹਦੀ ਚੌਦਾਂ ਆਇਤ ਤੋਂ ਪੜਾਂਗੇ।
ਹਾਂਜੀ, ਪੜ੍ਹ ਦਾਂਗੇ। ਦੋ ਦੀ ਚੌਦਾਂ।
ਦੋ ਦੀ ਚੌਦਾਂ।
ਹਾਲੇਲੂਇਆ। ਹੇ ਮੇਰੇ ਭਰਾਵੋ, ਜੇ ਕੋਈ ਆਖੇ ਭਈ ਮੈਨੂੰ ਨਿਹਚਾ ਹੈ, ਪਰ ਉਹ ਅਮਲ ਨਾ ਕਰਦਾ ਹੋਵੇ, ਤਾਂ ਕੀ ਲਾਭ ਹੋਇਆ?
ਹਾਲੇਲੂਇਆ। ਸੋ ਪ੍ਰਭੂ ਕਹਿ ਰਹੇ ਨੇ, ਪ੍ਰਭੂ ਕਹਿੰਦਾ ਜੇ ਕੋਈ ਮਨੁੱਖ ਵਿਸ਼ਵਾਸ ਕਰਦਾ ਹੈ ਕਿ ਪ੍ਰਭੂ ਯਿਸੂ ਮਸੀਹ ਕੀ ਹੈ, ਪ੍ਰਭੂ ਹੈ, ਪਰ ਉਹਦੇ ਆਖੇ ਨਾ ਲੱਗਦਾ ਹੋਏ, ਅਮਲ ਨਾ ਕਰਦਾ ਹੋਏ, ਉਹਦੇ ਹੁਕਮ ਨੂੰ ਫੋਲੋ ਨਾ ਕਰਦਾ ਹੋਏ, ਤੇ ਪ੍ਰਭੂ ਕਹਿੰਦਾ ਉਹਨੂੰ ਕੁਝ ਵੀ ਲਾਭ ਨਹੀਂ ਹੋਣ ਵਾਲਾ। ਜਿਵੇਂ ਕਿ ਵਿਵਸਥਾ ਸਾਰ ਦੇ ਵਿੱਚ ਵੀ ਪ੍ਰਭੂ ਨੇ ਲਿਖਿਆ, ਲਾਭ ਉਹਨੂੰ ਹੋਣਾ ਹੈ ਜੋ ਪੂਰੇ ਹੀ ਵਚਨ ਨੂੰ ਸੁਣਦਾ ਤੇ ਪੂਰਾ ਕਰਦਾ, ਚੱਲਦਾ ਹੈ, ਉਹਨੂੰ ਲਾਭ ਹੋਣਾ ਹੈ। ਤੁਸੀਂ ਕਲਾਮ ਦੇ ਪਿੱਛੇ ਭੱਜੋ, ਵਚਨ ਦੇ ਪਿੱਛੇ ਭੱਜੋ, ਬਰਕਤਾਂ ਤੁਹਾਡੇ ਪਿੱਛੇ ਪੈ ਕੇ ਆਪੇ ਤੁਹਾਨੂੰ ਮਿਲਣਗੀਆਂ। ਮੱਤੀ ਦੀ ਕਿਤਾਬ ਦੇ ਵਿੱਚ ਲਿਖਿਆ ਪ੍ਰਭੂ ਨੇ ਕਿ ਤੂੰ ਮੇਰੇ ਧਰਮ ਤੇ ਮੇਰੇ ਰਾਜ ਦੀ ਕੀ ਕਰ, ਖੋਜ ਕਰ, ਬਾਕੀ ਸਭੇ ਚੀਜ਼ਾਂ ਤੈਨੂੰ ਪਿੱਛੇ ਪੈ ਕੇ ਆਪੇ ਹੀ ਮਿਲ ਜਾਣਗੀਆਂ। ਪਰ ਅਸੀਂ ਉਸ ਚੀਜ਼ ਦੀ ਖੋਜ ਨਹੀਂ ਕਰਦੇ, ਅਸੀਂ ਹੋਰ ਚੀਜ਼ ਦੀ ਖੋਜ ਕਰਦੇ ਹਾਂ। ਸ਼ਾਇਦ ਇਹ ਚਰਚ ਨਹੀਂ ਚੰਗੀ, ਸ਼ਾਇਦ ਇਹ ਪਾਸਟਰ ਨਹੀਂ ਚੰਗਾ, ਇਹ ਪਾਸਟਰ ਨੂੰ ਛੱਡ ਕੇ ਦੂਸਰੇ ਪਾਸਟਰ ਕੋਲ ਜਾਈਏ, ਇਸ ਚਰਚ ਨੂੰ ਛੱਡ ਕੇ ਦੂਸਰੀ ਚਰਚ ਜਾਈਏ। ਉਸ ਜਗ੍ਹਾ ਤੇ ਵੀ ਇਹੀ ਕਲਾਮ ਤੁਹਾਨੂੰ ਮਿਲੇਗਾ, ਇਹੀ ਵਚਨ ਹੈ, ਸੇਮ ਵਚਨ ਹੈ। ਵਚਨ ਤੁਹਾਨੂੰ ਹੀ ਮੰਨਣਾ ਪੈਣਾ ਹੈ। ਜਿੱਥੇ ਮਰਜ਼ੀ ਚੱਲ ਜਾਓ, ਖੁਦਾ ਦੇ ਖਾਦਮ ਪੂਰੀ ਮਿਹਨਤ ਕਰ ਰਹੇ ਨੇ, ਉਹਨਾਂ ਨੇ ਤੁਹਾਨੂੰ ਇਹੀ ਕਲਾਮ ਦੇਣਾ ਹੈ। ਜ਼ਰੂਰੀ ਹੈ ਕਿ ਤੁਸੀਂ ਆਪਣੇ ਬੁੱਧ ਦੇ ਨਾਲ ਖੁਦਾ ਨੂੰ ਪਿਆਰ ਕਰੋ। ਲਿਖਿਆ, ਹੇ ਭਰਾਓ, ਜੇ ਕੋਈ ਆਖੇ ਕਿ ਮੈਨੂੰ ਨਿਹਚਾ ਹੈ, ਪਰ ਉਹ ਅਮਲ ਨਾ ਕਰਦਾ ਹੋਵੇ, ਤਾਂ ਕੀ ਲਾਭ ਹੋਇਆ ਉਹਨੂੰ? ਕੋਈ ਲਾਭ ਨਹੀਂ ਹੈ। ਬਥੇਰੇ ਲੋਕ ਕਹਿਣਗੇ ਪ੍ਰਭੂ ਤੈਨੂੰ ਮੰਨਦੇ ਰਹੇ, ਪ੍ਰਭੂ ਨੇ ਕਹਿਣਾ ਮੈਂ ਨਹੀਂ ਤੁਹਾਨੂੰ ਜਾਣਦਾ, ਕੌਣ ਹੋ ਤੁਸੀਂ? ਪ੍ਰਭੂ ਵੀਹ ਸਾਲ ਤੈਨੂੰ ਮੰਨਿਆ, ਪ੍ਰਭੂ ਨੇ ਕੌਣ ਹੈ ਤੁਸੀਂ, ਮੈਂ ਤੁਹਾਨੂੰ ਜਾਣਦਾ ਹੀ ਨਹੀਂ। ਕਿਉਂ ਕਹੇਗਾ ਪ੍ਰਭੂ? ਕਿਉਂ ਕਹੇਗਾ ਮੈਂ?
ਕਿਉਂਕਿ ਅਸੀਂ ਅਮਲ ਨਹੀਂ ਕੀਤਾ।
ਕਿਉਂਕਿ ਚੰਗਾ ਕੰਮ ਹੀ ਨਹੀਂ ਕੀਤਾ। ਮੂੰਹ ਰਾਹੀਂ ਪ੍ਰਭੂ ਪ੍ਰਭੂ ਕਰਦੇ ਰਹੇ, ਪਰ ਉਹਦੇ ਆਖੇ ਨਹੀਂ ਲੱਗੇ। ਜੋ ਉਹਨੇ ਕਿਹਾ ਅਸੀਂ ਉਹਦੇ ਕਹਿਣੇ ਦੇ ਮੁਤਾਬਕ ਕੰਮ ਨਹੀਂ ਕੀਤੇ, ਤੇ ਪ੍ਰਭੂ ਉਹਨਾਂ ਲੋਕਾਂ ਤੋਂ ਖੁਸ਼ ਵੀ ਨਹੀਂ, ਉਹ ਆਪਣੇ ਆਪ ਨੂੰ ਧੋਖਾ ਦੇ ਰਹੇ ਨੇ। ਬਾਣੀ ਦੇ ਵਿੱਚ ਲਿਖਿਆ, ਜਿਹੜੇ ਵਚਨ ਨਹੀਂ ਸੁਣਦੇ ਉਹ ਆਪਣੇ ਆਪ ਨੂੰ ਧੋਖਾ ਦੇ ਰਹੇ ਨੇ, ਨਾ ਤੇ ਖਾਦਮ ਨੂੰ ਨਾ ਪਰਮੇਸ਼ਰ ਨੂੰ। ਉਹ ਆਪਣੇ ਲਈ ਆਪ ਹੀ ਰਾਹ ਤਿਆਰ ਕਰ ਰਹੇ ਨੇ ਨਰਕਾਂ ਦਾ। ਹਾਲੇਲੂਇਆ। ਸੋ ਅੱਗੇ,
ਭਲਾ ਇਹ ਨਿਹਚਾ ਉਹਨੂੰ ਬਚਾ ਸਕਦੀ ਹੈ?
ਹਾਂ।
ਜੇ ਕੋਈ ਭਾਈ ਜਾਂ ਭੈਣ ਨੰਗਾ ਅਤੇ ਰਜਵੀਂ ਰੋਟੀ ਤੋਂ ਥੁੜਿਆ ਹੋਵੇ ਅਤੇ ਤੁਸਾਂ ਵਿੱਚੋਂ ਕੋਈ ਉਹਨਾਂ ਨੂੰ ਆਖੇ ਭਈ ਸੁੱਖ ਸਾਂਦ ਨਾਲ ਜਾਓ, ਨਿੱਘੇ ਅਤੇ ਰੱਜੇ ਪੁੱਜੇ ਰਹੋ, ਪਰ ਜਿਹੜੀਆਂ ਵਸਤਾਂ ਸਰੀਰ ਲਈ ਲੋੜੀਂਦੀਆਂ ਹਨ ਉਹ ਤੁਸਾਂ ਉਹਨਾਂ ਨੂੰ ਨਾ ਦਿੱਤੀਆਂ, ਤਾਂ ਕੀ ਲਾਭ ਹੋਇਆ?
ਹਾਂ। ਹਾਂ, ਹਾਲੇਲੂਇਆ। ਸੋ ਪ੍ਰਭੂ ਕਹਿੰਦਾ ਮੂੰਹ ਰਾਹੀਂ ਪ੍ਰਭੂ ਪ੍ਰਭੂ ਕਰਨਾ ਤੇ ਸਾਰੇ ਚਾਹੁੰਦੇ ਆ, ਮਤਲਬ ਸੌਖਾ ਲੱਗਦਾ ਹੈ, ਪ੍ਰਭੂ ਹਾਂਜੀ ਹਾਂਜੀ ਕਰਾਂਗੇ ਜੀ। ਪਰ ਪ੍ਰਭੂ ਕਹਿੰਦਾ ਜੇ ਤੁਹਾਡੇ ਕੋਲ ਕੋਈ ਭੁੱਖਾ ਆ ਜਾਏ, ਜੇ ਕੋਈ ਨੰਗਾ ਆ ਜਾਏ, ਤੇ ਕੀ ਤੁਸੀਂ ਉਹਦੀ ਮਦਦ ਕਰਦੇ ਹੋ? ਕੀ ਉਸ ਨੂੰ ਖਾਣਾ ਖਵਾਉਂਦੇ ਹੋ ਬਣਾ ਕੇ? ਕੀ ਕੋਈ ਨੰਗਾ ਆਵੇ, ਕੱਪੜਾ ਮੰਗ ਰਿਹਾ ਹੈ, ਕੀ ਆਪਣਾ ਕੱਪੜਾ ਉਹਨੂੰ ਦਿੰਦੇ ਹੋ? ਖੁਦਾ ਕਹਿੰਦਾ ਜੋ ਰਜ਼ਵੀ ਰੋਟੀ ਤੋਂ ਥੁੜਿਆ ਹੋਵੇ, ਤਨ ਤੋਂ ਨੰਗਾ ਹੋਵੇ, ਪਰ ਤੁਸੀਂ ਉਹਦੀ ਮਦਦ ਨਾ ਕੀਤੀ, ਤੇ ਫਿਰ ਕਾਹਦੇ ਤੁਸੀਂ ਮਸੀਹ ਹੋ? ਕਾਹਦੇ ਤੁਸੀਂ ਖੁਦਾ ਨੂੰ ਮੰਨਣ ਵਾਲੇ ਲੋਕ ਹੋ? ਕੀ ਲਾਭ ਹੋਏਗਾ? ਖੁਦਾ ਕਹਿੰਦਾ ਕੱਲੀ ਨਿਹਚਾ ਦੇ ਨਾਲ ਜੇ ਤੁਸੀਂ ਅਮਲ ਨਾ ਕਰਕੇ ਦਿਖਾਇਆ ਤੇ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਅਮਲਾਂ ਦੇ ਨਾਲ ਹੀ ਉੱਥੇ ਕੀ ਹੋਣੇ ਨੇ? ਨਬੇੜੇ ਹੋਣੇ ਨੇ। ਕਿਸੇ ਨੇ ਨਹੀਂ ਪੁੱਛਣਾ ਕਿ ਤੂੰ ਕਿੰਨੀਆਂ ਕੋਠੀਆਂ ਦਾ ਮਾਲਕ ਸੀ ਥੱਲੇ, ਤੂੰ ਕਿੰਨਾ ਪੜ੍ਹਿਆ ਸੀ, ਤੂੰ ਕਿੰਨਾ ਸੋਹਣਾ ਸੀ। ਇਸ ਚੀਜ਼ ਦਾ ਲੇਖਾ ਨਹੀਂ ਹੋਣਾ। ਇਸ ਚੀਜ਼ ਦਾ ਲੇਖਾ ਹੋਣਾ ਕਿੰਨਾ ਹੁਕਮ ਤੇ ਚੱਲ ਕੇ ਆਇਆ ਤੂੰ। ਹਾਲੇਲੂਇਆ। ਸੋ ਅੱਗੇ,
ਇਸੇ ਪ੍ਰਕਾਰ ਨਿਹਚਾ ਜੋ ਅਮਲ ਸਹਿਤ ਨਾ ਹੋਵੇ ਤਾਂ ਆਪਣੇ ਆਪ ਤੋਂ ਮੋਈ ਹੋਈ ਹੈ।
ਹਾਂ, ਕਹਿੰਦਾ ਜੇ ਤੁਹਾਡੇ ਅਮਲ ਨਾ ਹੋਣ ਨਿਹਚਾ ਦੇ ਨਾਲ, ਵਿਸ਼ਵਾਸ ਤੇ ਸਾਰੇ ਕਰਦੇ ਯਿਸੂ ਮਸੀਹ ਪ੍ਰਭੂ ਹੈ, ਪਰ ਕਿੰਨੇ ਉਹਦੇ ਆਖੇ ਲੱਗਦੇ ਨੇ? ਕਿੰਨੇ ਲੋਕ ਨੇ ਉਹਦੇ ਹੁਕਮ ਨੂੰ ਫੋਲੋ ਕਰਦੇ ਨੇ? ਕਿੰਨੀਆਂ ਭੈਣਾਂ ਏ ਜੇ ਕੋਈ ਮੰਗਣ ਆਵੇ ਤਾਂ ਉਹਨੂੰ ਰੋਟੀ ਖਵਾਉਂਦੇ ਹੋ ਤੁਸੀਂ, ਬਣਾ ਕੇ ਖਵਾਉਂਦੇ ਹੋ ਤੁਸੀਂ? ਸਹੀ ਗੱਲ ਹੈ, ਪ੍ਰਭੂ ਦਾ ਧੰਨਵਾਦ ਹੈ ਕਿ ਲੋਕ ਹੈਗੇ ਨੇ। ਹਾਲੇਲੂਇਆ। ਬਣਾ ਕੇ ਖਵਾਉਣਾ ਔਖਾ ਹੈ, ਬਣੀ ਹੋਵੇ ਤੇ ਕਹੀਦਾ ਚਲੋ ਦੇ ਦਿੰਦੇ ਆ, ਪਰ ਬਣਾ ਕੇ ਖਵਾਉਣਾ ਕੀ ਹੈ? ਔਖਾ ਹੈ। ਪ੍ਰਭੂ ਕਹਿੰਦਾ ਇਹੀ ਤੇ ਅਮਲ ਹੈ, ਅਮਲ ਕਰਨਾ ਹੀ ਤੇ ਔਖਾ ਹੈ, ਤੇ ਅਮਲ ਹੀ ਸ਼ੈਤਾਨ ਨੇ ਨਹੀਂ ਸੀ ਕੀਤਾ, ਤੇ ਅੱਜ ਉਹੀ ਤੁਹਾਨੂੰ ਕਰਨ ਨਹੀਂ ਦਿੰਦਾ। ਹਾਲੇਲੂਇਆ। ਸੋ ਕਹਿੰਦਾ ਕਹਿੰਦਾ ਇਸੇ ਪ੍ਰਕਾਰ ਨਿਹਚਾ ਜੋ ਅਮਲ ਸਹਿਤ ਨਾ ਹੋਵੇ ਤਾਂ ਆਪਣੇ ਆਪ ਦੇ ਵਿੱਚ ਉਹ ਨਿਹਚਾ ਵੀ ਕੀ ਹੈ? ਮੋਈ ਹੋਈ ਹੈ, ਮਰੀ ਹੋਈ ਹੈ ਤੁਹਾਡੀ ਨਿਹਚਾ ਵੀ। ਕਿਵੇਂ ਪਤਾ ਲੱਗੇਗਾ ਤੁਸੀਂ ਯਿਸੂ ਮਸੀਹ ਦੇ ਲੋਕ ਹੋ? ਦੱਸੋ ਕਿਵੇਂ ਪਤਾ ਲੱਗੇਗਾ? ਗਾਲਾਂ ਕੱਢ ਰਹੇ ਹੋ ਤੇ ਕਹਿਣਗੇ ਹਾਂਜੀ ਜੀ ਮਸੀਹ ਦੇ ਲੋਕ ਅਸੀਂ। ਸ਼ਰਾਬ ਪੀਏ ਤਾਂ ਕੀ, ਲੜਾਈਆਂ ਕਰੀਏ ਤਾਂ ਅਣਆਗਿਆਕਾਰੀ ਕਰੀਏ ਤਾਂ ਪਤਾ ਲੱਗੇਗਾ। ਕਿਵੇਂ ਪਤਾ ਲੱਗੇਗਾ? ਕਿਵੇਂ ਦੱਸੋਗੇ ਲੋਕਾਂ ਨੂੰ ਤੁਸੀਂ ਯਿਸੂ ਮਸੀਹ ਨੂੰ ਮੰਨਦੇ ਹੋ? ਕਿਵੇਂ? ਉਹਦੇ ਹੁਕਮ ਤੇ ਚੱਲ ਕੇ ਪਤਾ ਲੱਗੇਗਾ ਯਿਸੂ ਇਹਦੇ ਅੰਦਰ ਹੈ। ਅਮਲ ਕਰਕੇ ਜਦੋਂ ਤੁਸੀਂ ਕਿਸੇ ਭੁੱਖੇ ਨੂੰ ਰੋਟੀ ਦਿੱਤੀ ਨਾ, ਉਹਨੇ ਕਹਿਣਾ ਵਾਕਈ ਇਹਦੇ ਅੰਦਰ ਰੱਬ ਵਸਦਾ ਹੈ। ਜੇ ਕੋਈ ਕੱਪੜਾ ਮੰਗਣ ਆਇਆ, ਉਹਨੂੰ ਕੱਪੜਾ ਦੇ ਦਿੱਤਾ, ਉਹਨੇ ਕਹਿਣਾ ਵਾਕਈ ਹੀ ਇਹਦੇ ਅੰਦਰ ਰੱਬ ਵਸਦਾ ਹੈ। ਕਿਸੇ ਡਿੱਗੇ ਨੂੰ ਤੁਸੀਂ ਉਠਾ ਦਿੱਤਾ, ਉਹਨੇ ਕਹਿਣਾ ਵਾਕਈ ਹੀ ਇਹਦੇ ਅੰਦਰ ਰੱਬ ਵਸਦਾ ਹੈ, ਇਹ ਰੱਬ ਦਾ ਬੰਦਾ ਕੋਈ ਲੱਗਦਾ ਹੈ। ਇਸ ਤਰ੍ਹਾਂ ਪਤਾ ਲੱਗੇਗਾ। ਕਹਿੰਦਾ ਕੱਲੀ ਜਿਹੜੀ ਨਿਹਚਾ ਹੈ ਪ੍ਰਭੂ ਪ੍ਰਭੂ ਕਰਨਾ ਵੀ ਇਹ ਵਿਅਰਥ ਹੈ। ਲੋਕੀ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਪ੍ਰਾਰਥਨਾ ਕਰਦੇ ਨੇ, ਪਰ ਆਪਣੇ ਕੰਮ ਬਦਲਦੇ ਨਹੀਂ ਹੈ। ਥੋੜੇ ਸਮੇਂ ਲਈ ਪ੍ਰਾਰਥਨਾ ਦੇ ਵਿੱਚ ਐ ਮਗਨ ਹੋਣਗੇ, ਜਿਵੇਂ ਅਸੀਂ ਬੜਾ ਖੁਦਾ ਨੂੰ ਪਾ ਲਿਆ, ਬਾਅਦ ਵਿੱਚ ਕਮਰੇ ਚੋਂ ਬਾਹਰ ਨਿਕਲਣ ਤੋਂ ਬਾਅਦ ਫਿਰ ਉਹੀ ਕੰਮ, ਫਿਰ ਉਹੀ ਗਾਲਾਂ, ਫਿਰ ਉਹੀ ਸਾਰੀਆਂ ਜਿਹੜੀਆਂ ਰੋਜ਼ ਦੀਆਂ ਕਮੀਆਂ ਨੇ ਉਹਨੂੰ ਨਾਲ ਲੈ ਕੇ ਚੱਲਦੇ ਨੇ। ਪ੍ਰਭੂ ਐਵੇਂ ਖੁਸ਼ ਨਹੀਂ ਹੋਏਗਾ। ਹਾਲੇਲੂਇਆ। ਸੋ ਅੱਗੇ
ਪਰ ਕੋਈ ਆਖੇਗਾ ਭਈ ਤੇਰੇ ਕੋਲ ਨਿਹਚਾ ਹੈ ਅਤੇ ਮੇਰੇ ਕੋਲ ਅਮਲ ਹਨ। ਤੂੰ ਆਪਣੀ ਨਿਹਚਾ ਅਮਲਾਂ ਬਿਨਾਂ ਮੈਨੂੰ ਵਿਖਾ ਅਤੇ ਮੈਂ ਆਪਣਿਆਂ ਅਮਲਾਂ ਨਾਲ ਤੈਨੂੰ ਆਪਣੀ ਨਿਹਚਾ ਵਿਖਾਵਾਂਗਾ।
ਹਾਲੇਲੂਇਆ। ਸੋ ਪ੍ਰਭੂ ਕਹਿੰਦਾ ਜੇ ਕੋਈ ਆਖੇ ਕਿ ਮੇਰੇ ਕੋਲ ਕੱਲਾ ਵਿਸ਼ਵਾਸ ਹੀ ਹੈ, ਕੱਲਾ ਪ੍ਰਭੂ ਪ੍ਰਭੂ ਕਰਨ ਵਾਲਾ ਹੋਵੇ ਤੇ ਕੰਮ ਉਹਦੇ ਮਾੜੇ ਹੋਣ, ਤੇ ਕੀ ਲੋਕੀ ਕਹਿਣਗੇ ਉਹਦੇ ਅੰਦਰ ਰੱਬ ਵਸਦਾ ਹੈ? ਤੇ ਜੇ ਕੱਲਾ ਚੰਗੇ ਕੰਮ ਕਰਦਾ ਹੋਵੇ ਤੇ ਦੁਆ ਪ੍ਰਾਰਥਨਾ ਨਾ ਕਰਦਾ ਹੋਵੇ, ਰੱਬ ਦੇ ਘਰ ਨਾ ਜਾਂਦਾ ਹੋਵੇ, ਤੇ ਲੋਕੀ ਕਹਿਣਗੇ ਕਿ ਰੱਬ ਦਾ ਬੰਦਾ ਹੈ। ਦੋਵੇਂ ਚੀਜ਼ਾਂ ਹੋਣੀਆਂ ਜ਼ਰੂਰੀ ਹੈ। ਪ੍ਰਾਰਥਨਾ ਵੀ ਕਰਨ ਵਾਲਾ ਬੰਦਾ ਹੋਵੇ ਔਰ ਅਮਲ ਵੀ ਕਰਨ ਵਾਲਾ ਹੋਵੇ, ਵਚਨ ਸੁਣਨ ਵਾਲਾ ਵੀ ਹੋਵੇ ਤੇ ਵਚਨ ਨੂੰ ਸੁਣਾਉਣ ਵਾਲਾ ਵੀ ਹੋਵੇ, ਵਚਨ ਨੂੰ ਸੁਣ ਕੇ ਚੱਲਣ ਵਾਲਾ ਵੀ ਹੋਵੇ। ਹਾਲੇਲੂਇਆ। ਸੋ ਪ੍ਰਭੂ ਕਹਿੰਦਾ ਦੋਵੇਂ ਚੀਜ਼ਾਂ ਇਕੱਠੀਆਂ ਹੋਣੀਆਂ ਜ਼ਰੂਰੀ ਹੈ। ਹਾਂਜੀ ਅੱਗੇ।
ਤੂੰ ਨਿਹਚਾ ਰੱਖਦਾ ਹੈ ਜੋ ਪਰਮੇਸ਼ਵਰ ਇੱਕੋ ਹੈ, ਇਹ ਤੂੰ ਅੱਛਾ ਕਰਦਾ ਹੈ।
ਹਾਂ, ਹਾਲੇਲੂਇਆ। ਪ੍ਰਭੂ ਕਹਿੰਦਾ ਚੰਗਾ ਕਰਦਾ ਹੈ ਕਿ ਤੂੰ ਮੇਰੇ ਤੇ ਵਿਸ਼ਵਾਸ ਕਰਦਾ ਹੈ ਕਿ ਮੈਂ ਕੌਣ ਹਾਂ? ਪ੍ਰਭੂ ਹੈ। ਯਿਸੂ ਮਸੀਹ ਕਹਿੰਦਾ ਤੂੰ ਅੱਛਾ ਕਰਦਾ ਹੈ ਕਿ ਮੈਂ ਪਰਮੇਸ਼ਰ ਹਾਂ, ਵਿਸ਼ਵਾਸ ਕਰਦਾ ਹੈ, ਚੰਗੀ ਗੱਲ ਹੈ ਕਿ ਤੂੰ ਨਿਹਚਾ ਕਰ ਰਿਹਾ ਹੈ ਜਾਂ ਕਰ ਰਹੀ ਹੈ, ਪਰ ਪ੍ਰਭੂ ਕਹਿੰਦਾ ਹੁਣ ਫਰਕ ਇੱਥੇ ਤੇਰੇ ਅੰਦਰ ਪਤਾ ਲੱਗ ਜਾਏਗਾ। ਹਾਂਜੀ ਪੜ੍ਹ ਦੋ ਅੱਗੇ।
ਭੂਤ ਇਹੋ ਨਿਹਚਾ ਕਰਦੇ ਹਨ ਅਤੇ ਕੰਬਦੇ ਹਨ।
ਹਾਲੇਲੂਇਆ। ਯਿਸੂ ਕਹਿੰਦਾ ਜੇ ਤੁਸੀਂ ਅਮਲ ਨਹੀਂ ਕਰਦੇ ਫਿਰ ਭੂਤ ਵੀ ਤੇ ਨਿਹਚਾ ਕਰਦੇ ਆ ਯਿਸੂ ਮਸੀਹ ਕੌਣ ਹੈ? ਪਰਮੇਸ਼ਰ ਹੈ। ਤੇ ਉਨੀ ਕੁ ਨਿਹਚਾ ਤੁਹਾਡੀ ਹੈ ਕਿ ਯਿਸੂ ਮਸੀਹ ਕੌਣ ਹੈ? ਪਰਮੇਸ਼ਰ ਹੈ। ਤੇ ਪ੍ਰਭੂ ਕਹਿੰਦਾ ਫਿਰ ਤੁਹਾਡੇ 'ਚ ਤੇ ਉਹਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਨਜ਼ਰ ਆਇਆ ਮੈਨੂੰ।
ਜੇ ਚੰਗੇ ਕੰਮ ਕਰਦੇ ਹੋ, ਅਮਲ ਕਰਦੇ ਹੋ, ਅਠਾਈ ਘੰਟੇ ਪ੍ਰਾਰਥਨਾ ਕਰਦੇ ਹੋ, ਜੋ ਵਚਨ ਨੂੰ ਸੁਣਦੇ ਹੋ ਤੇ ਚੱਲਦੇ ਹੋ, ਘਰ ਜਾ ਕੇ ਵੀ ਗਰੀਬ ਦੀ ਮਦਦ ਕਰਦੇ ਹੋ, ਭੁੱਖੇ ਨੂੰ ਖਵਾਉਂਦੇ ਹੋ, ਡਿੱਗੇ ਨੂੰ ਉਠਾਉਂਦੇ ਹੋ, ਨੰਗੇ ਨੂੰ ਕੱਪੜਾ ਪਹਿਨਾਉਂਦੇ ਹੋ, ਖੁਦਾ ਕਹਿੰਦਾ ਇਸ ਤੋਂ ਹੀ ਪਤਾ ਲੱਗੇਗਾ ਕਿ ਤੁਸੀਂ ਮੇਰੇ ਧੀਆਂ ਤੇ ਪੁੱਤਰ ਹੋ, ਮੈਂ ਤੁਹਾਡੇ ਅੰਦਰ ਵਾਸ ਕਰਦਾ ਹਾਂ। ਹਾਲੇਲੂਇਆ। ਪ੍ਰਭੂ ਕਹਿੰਦਾ ਭੂਤ ਵੀ ਤੇ ਇਹੀ ਨਿਹਚਾ ਕਰਦੇ ਨੇ ਕਿ ਮੈਂ ਪਰਮੇਸ਼ਰ ਹਾਂ। ਉਹ ਡਰਦੇ ਨੇ, ਕੰਬਦੇ ਨੇ, ਝੁੱਕ ਕੇ ਜਾਂਦੇ ਨੇ। ਤੇ ਤੂੰ ਵੀ ਇਹੀ ਨਿਹਚਾ ਕਰਨਾ, ਯਿਸੂ ਮੈਂ ਤੇਰੇ ਘਰ ਖਲੋਤਾ ਦੁਆ ਕਰੀ ਜਾਣਾ, ਜਦੋਂ ਚਰਚ ਬਾਹਰ ਨਿਕਲਿਆ ਫਿਰ ਪੁਰਾਣੇ ਕੰਮ, ਫਿਰ ਪਾਪ। ਸਿਰਫ ਕੱਲੀ ਨਿਹਚਾ ਹੀ ਹੈ ਤੇਰੇ ਅੰਦਰ, ਚੰਗਾ ਕੰਮ ਅਜੇ ਤੱਕ ਕੋਈ ਵੀ ਨਹੀਂ ਕੀਤਾ। ਹਾਲੇਲੂਇਆ। ਸੋ ਅੱਗੇ,
ਪਰ ਹੇ ਨਿਕੰਮਿਆ ਮਨੁੱਖਾ, ਕੀ ਤੂੰ ਇਹ ਜਾਣਿਆ ਚਾਹੁੰਦਾ ਹੈ ਭਈ ਅਮਲਾਂ ਬਾਝੋਂ ਨਿਹਚਾ ਅਕਾਰਥ ਹੈ?
ਹਾਲੇਲੂਇਆ। ਪ੍ਰਭੂ ਕਹਿੰਦਾ ਹੇ ਨਿਕੰਮਿਆ ਮਨੁੱਖਾ, ਤੂੰ ਇਹ ਜਾਣਨਾ ਚਾਹੁੰਦਾ ਹੈ ਕਿ ਜਿਹੜੀ ਤੇਰੀ ਕੱਲੀ ਨਿਹਚਾ ਹੈ ਨਾ, ਇਹ ਵੀ ਵਿਅਰਥ ਹੀ ਜਾਣੀ। ਜਿਹੜਾ ਤੂੰ ਕੱਲੀ ਪ੍ਰਾਰਥਨਾ ਕਰੀ ਜਾਂਦਾ, ਅਮਲ ਨਹੀਂ ਕਰਦਾ, ਕੱਲਾ ਚਰਚ ਆਈ ਜਾਂਦਾ ਹੈ, ਉੱਥੇ ਜਿਹੜਾ ਚਰਚ 'ਚ ਵਚਨ ਸੁਣ ਲਿਆ ਸੁਣ ਲਿਆ, ਜਿਹੜੀ ਪ੍ਰਾਰਥਨਾ ਕਰ ਲਈ ਕਰ ਲਈ, ਬਾਹਰ ਜਾ ਕੇ ਫੇਰ ਪਾਪ ਦੇ ਕੰਮ ਕਰਦਾ ਹੈ। ਪ੍ਰਭੂ ਕਹਿੰਦਾ ਸਭ ਕੁਝ ਕੀ ਹੈ? ਵਿਅਰਥ ਹੈ, ਅਕਾਰਥ ਹੈ ਸਾਰਾ ਕੁਝ। ਹਾਲੇਲੂਇਆ। ਪ੍ਰਭੂ ਕਹਿੰਦਾ ਬਥੇਰੇ ਲੋਕ ਆਉਣਗੇ ਕਿ ਪ੍ਰਭੂ ਸਾਡੇ ਲਈ ਬੂਹਾ ਖੋਲ, ਅਸੀਂ ਤੈਨੂੰ ਮੰਨਦੇ ਰਹੇ, ਪਰ ਪ੍ਰਭੂ ਆਖੇਗਾ ਮੈਂ ਤੁਹਾਨੂੰ ਕਦੇ ਵੀ ਨਹੀਂ ਜਾਣਦਾ, ਕਿਉਂਕਿ ਤੁਸੀਂ ਮੇਰੇ ਹੁਕਮ ਦੇ ਉੱਤੇ ਚੱਲੇ ਨਹੀਂ। ਹਾਲੇਲੂਇਆ। ਪ੍ਰਭੂ ਚਾਹੁੰਦਾ ਹੈ ਕਿ ਤੁਸੀਂ ਖੁਦਾ ਦੇ ਆਖੇ ਲੱਗੋ। ਕਿੰਨੇ ਨੇ ਜਿਹੜੇ ਅੱਜ ਤੋਂ ਲੱਗਣਗੇ ਆਖੇ ਖੁਦਾ ਦੇ? ਹਾਲੇਲੂਇਆ। ਕੋਈ ਵੀ ਆਵੇ, ਜੇ ਤੁਹਾਡੇ ਘਰ 'ਚ ਕੋਈ ਭੁੱਖਾ ਹੈ, ਜ਼ਰੂਰ ਇਹਨੂੰ ਰੋਟੀ ਬਣਾ ਕੇ ਖਵਾਓ। ਜਿਹੜੀਆਂ ਨੂੰਹਾਂ ਵਾ, ਉਹ ਆਪਣੇ ਸੱਸ ਨੂੰ ਜ਼ਰੂਰ ਰੋਟੀ ਖਵਾਉਣ ਪਹਿਲਾਂ। ਜਿਹੜੇ ਪੁੱਤ ਨੇ, ਆਪਣੇ ਮਾਂ ਪਿਓ ਨੂੰ ਪਹਿਲਾਂ ਪੁੱਛਣ ਕਿ ਤੁਸੀਂ ਮੰਮੀ ਰੋਟੀ ਖਾਧੀ ਹੈ, ਪਾਪਾ ਤੁਸੀਂ ਰੋਟੀ ਖਾਧੀ ਹੈ, ਫਿਰ ਖਾਣਾ ਖਾਣ, ਉਹਨਾਂ ਦਾ ਅਮਲ ਹੋਏਗਾ। ਜੇ ਇਕੱਲੇ ਤੁਸੀਂ ਪ੍ਰਭੂ ਪ੍ਰਭੂ ਕਰਨ ਵਾਲੇ ਹੋਏ ਤੇ ਪ੍ਰਭੂ ਤੁਹਾਨੂੰ ਆਖੇਗਾ ਮੈਂ ਤੁਹਾਨੂੰ ਨਹੀਂ ਜਾਣਦਾ। ਹਾਲੇਲੂਇਆ। ਸੇਵਾ ਪਹਿਲਾਂ ਘਰ ਚੋਂ ਸ਼ੁਰੂ ਕਰੋ ਤਾਂ ਕਿ ਤੁਹਾਡਾ ਨਾਮ ਖੁਦਾ ਬਾਹਰ ਵੀ ਐਲਾਨ ਕਰੇ। ਜੇ ਘਰ 'ਚ ਚੰਗੇ ਕੰਮ ਨਹੀਂ ਕੀਤੇ ਤੇ ਬਾਹਰ ਵੀ ਤੁਹਾਡੀ ਕੋਈ ਸੁਣਵਾਈ ਨਹੀਂ, ਕੋਈ ਖੁਦਾ ਆਦਰ ਨਹੀਂ ਵਧਾਏਗਾ। ਉਹ ਕਹਿੰਦਾ ਆਦਰ ਵਧਾਉਣਾ ਖੁਦਾ ਦੇ ਹੱਥ ਵਿੱਚ ਹੈ। ਕਈ ਲੋਕ ਕਹਿੰਦੇ ਨਾ ਸਾਡਾ ਆਦਰ ਨਹੀਂ ਕਰਦੇ ਮਾਂ ਪਿਓ, ਸਾਡੀ ਸੱਸ ਸਾਡਾ ਆਦਰ ਨਹੀਂ ਕਰਦੀ, ਅਸੀਂ ਤਾਂ ਨਹੀਂ ਰੋਟੀ ਦਿੰਦੇ। ਤੁਸੀਂ ਆਪਣਾ ਅਮਲ ਕਰੋ, ਉਹ ਪਰਮੇਸ਼ਰ ਆਦਰ ਵਧਾਏਗਾ ਤੁਹਾਡਾ। ਹਾਲੇਲੂਇਆ। ਆਦਰ ਕੌਣ ਵਧਾਏਗਾ? ਪਰਮੇਸ਼ਰ ਵਧਾਏਗਾ। ਕੋਈ ਇਨਸਾਨ ਆਦਰ ਨਹੀਂ ਦੇ ਸਕਦਾ ਤੁਹਾਨੂੰ। ਤੁਸੀਂ ਖੁਦਾ ਦੇ ਕਲਾਮ ਦਾ ਆਦਰ ਕਰਨਾ ਸਿੱਖੋ, ਤੁਹਾਡਾ ਆਦਰ ਆਪੇ ਵਧਦਾ ਜਾਏਗਾ। ਉਹਨੇ ਕਿਹਾ, ਆਰਜ਼ਾ ਦੇ ਵਾਧੇ ਦੇ ਨਾਲ ਮੈਂ ਤੇਰੀ ਨਿਸ਼ਚਾ ਕਰਾਂਗਾ, ਤੇਰਾ ਆਦਰ ਵਧਾ ਦੇਵਾਂਗਾ। ਉਹ ਤੁਹਾਡਾ ਆਦਰ ਆਪੇ ਹੀ ਵਧਾਏਗਾ ਜਦੋਂ ਤੁਸੀਂ ਉਹਦੇ ਹੁਕਮ ਦਾ ਆਦਰ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਹੁਕਮ ਨੂੰ ਟਾਲਿਆ ਨਹੀਂ ਬਲਕਿ ਪੂਰਾ ਕਰਨਾ ਸ਼ੁਰੂ ਕਰ ਦਿੱਤਾ। ਉਸੇ ਘੜੀ ਪ੍ਰਭੂ ਤੁਹਾਡੇ ਲਈ ਪਲੈਨਿੰਗ ਬਣਾਏਗਾ ਕਿ ਇਹਦਾ ਆਦਰ ਮੈਂ ਕਿਵੇਂ ਵਧਾਉਣਾ ਹੈ। ਮੈਂ ਕਹਿ ਰਹੀ ਹਾਂ, ਤੁਸੀਂ ਭਾਵੇਂ ਕੁਛ ਨਾ ਕਹੋ, ਪ੍ਰਭੂ ਆਪਣੇ ਖਾਦਮਾਂ ਨੂੰ ਕਹੇਗਾ ਕਿ ਉਹਦੇ ਲਈ ਇਹ ਬੋਲ ਦੇ, ਮੈਨੂੰ ਪਤਾ ਹੈ ਉਹ ਘਰ ਦੇ ਵਿੱਚ ਅਮਲ ਕਰਕੇ ਆਈ ਹੈ। ਹਾਲੇਲੂਇਆ। ਕਿਉਂਕਿ ਮੈਂ ਨਹੀਂ ਦੇਖਦੀ ਪਰ ਪ੍ਰਭੂ ਦੇਖਦਾ ਹੈ ਜਿਹਨੇ ਤੁਹਾਨੂੰ ਇਨਾਮ ਦੇਣਾ ਹੈ। ਉਹਨੇ ਕਿਹਾ, ਜੋ ਵੀ ਕੁਝ ਕਰਦਾ ਹੈ ਤੂੰ ਗੁਪਤ ਦੇ ਵਿੱਚ ਕਰਦਾ ਜਾ, ਮੈਂ ਭਰੀ ਪਰਜਾ ਦੇ ਵਿੱਚ ਤੇਰਾ ਨਾਮ ਐਲਾਨ ਕਰ ਦਵਾਂਗਾ। ਉਹੀ ਜਿਹੜਾ ਦਾਊਦ, ਦਾਊਦ ਨੂੰ ਕੌਣ ਕੌਣ ਜਾਣਦਾ ਹੈ? ਉਹ ਜਿਹੜਾ ਦਾਊਦ ਸੀ ਨਾ, ਦਾਊਦ ਉਹ ਜੰਗਲਾਂ ਦੇ ਵਿੱਚ ਜਾ ਕੇ ਆਰਾਧਨਾ ਕਰਦਾ ਸੀ। ਅੱਜ ਦੇ ਲੋਕ ਵੇਖਦੇ ਆ ਕਿ ਵੱਡੀ ਭੀੜ ਹੋਵੇ ਉਸ ਚਰਚ 'ਚ ਜਾਈਏ, ਜੇ ਜਦੋਂ ਅਸੀਂ ਤਾੜੀਆਂ ਮਾਰੀਏ ਲੋਕ ਸਾਨੂੰ ਦੇਖਣ ਕਿ ਅਸੀਂ ਆਰਾਧਨਾ ਕਰ ਰਹੇ ਹਾਂ, ਜੇ ਅਸੀਂ ਰੂਹ ਨਾਲ ਭਰ ਰਹੇ ਹਾਂ। ਪਰ ਕਿਹਨੂੰ ਦਿਖਾਉਣਾ ਹੈ ਤੁਸੀਂ? ਆਰਾਧਨਾ ਕਰਕੇ ਕਿਸ ਨੂੰ ਦਿਖਾ ਰਹੇ ਹੋ ਤੁਸੀਂ? ਇਨਾਮ ਕਿਹਨੇ ਦੇਣਾ ਹੈ ਤੁਹਾਨੂੰ? ਕਿਸੇ ਖਾਦਮ ਨੇ? ਕਿਸੇ ਕਲੀਸਿਆ ਦੇ ਲੋਕਾਂ ਨੇ? ਨਹੀਂ, ਉਸ ਖੁਦਾ ਨੇ ਇਨਾਮ ਦੇਣਾ ਹੈ। ਔਰ ਜਿਹੜਾ ਦਾਊਦ ਸੀ ਉਹਨੂੰ ਸਾਰੇ ਘਰ ਚੋਂ ਤੁੱਛ ਜਾਣਿਆ ਗਿਆ। ਅੱਛਾ, ਲੋਕ ਕਹਿੰਦੇ ਮੈਨੂੰ ਤੁੱਛ ਮੰਨਿਆ ਜਾਂਦਾ ਹੈ, ਮੈਨੂੰ ਲੋਕ ਸੁੱਟ ਦਿੰਦੇ ਨੇ, ਨੀਵਾਂ ਕਰ ਦਿੰਦੇ ਨੇ, ਪਰ ਪ੍ਰਭੂ ਕਹਿ ਰਿਹਾ ਹੈ ਤੂੰ ਕਰਦੀ ਜਾ, ਤੂੰ ਕਰਦਾ ਜਾ, ਮੈਂ ਤੇਰਾ ਆਦਰ ਵਧਾਉਣ ਜਾ ਰਿਹਾ ਏ। ਖੁਦਾ ਕਹਿ ਰਿਹਾ ਤੂੰ ਅਮਲ ਕਰਦਾ ਜਾ, ਕਰਦੀ ਜਾ, ਮੈਂ ਤੇਰਾ ਆਦਰ ਵਧਾਉਣ ਜਾ ਰਿਹਾ ਏ, ਮੈਂ ਤੈਨੂੰ ਉੱਚਾ ਕਰਨ ਜਾ ਰਿਹਾ ਏ। ਕੋਈ ਇਨਸਾਨ ਤੇਰਾ ਆਦਰ ਨਹੀਂ ਕਰ ਸਕਦਾ, ਪਰ ਮੈਂ ਤੇਰਾ ਆਦਰ ਵਧਾਵਾਂਗਾ। ਜਦੋਂ ਮੈਂ ਹੀ ਤੇਰੇ ਵੱਲ ਖੜਾ ਹੋ ਗਿਆ, ਫਿਰ ਤੇਰਾ ਵਿਰੋਧੀ ਕੌਣ ਹੋ ਸਕਦਾ ਏ? ਜਦੋਂ ਖੁਦਾ ਹੀ ਤੇਰੀ ਲੜਾਈ ਲੜਨ ਲੱਗ ਗਿਆ, ਫਿਰ ਤੇਰੇ ਨਾਲ ਕੌਣ ਲੜਨ ਲਈ ਅੱਗੇ ਆ ਸਕਦਾ ਏ? ਖੁਦਾ ਨੂੰ ਆਪਣੇ ਵੱਲ ਕਰੋ, ਜਗਤ ਤੁਹਾਡੇ ਵੱਲ ਹੋ ਜਾਏਗਾ। ਉਹਦੇ ਹੁਕਮ ਨੂੰ ਫੋਲੋ ਕਰੋ, ਉਹਦੇ ਵਚਨ ਦੇ ਮੁਤਾਬਕ ਚੱਲੋ, ਸਭ ਚੀਜ਼ਾਂ ਮੈਂ ਕਹਿ ਰਹੀ ਹਾਂ ਤੁਹਾਡੇ ਘਰਾਂ ਦੇ ਵਿੱਚ ਆਪਣੇ ਆਪ ਆਉਣਗੀਆਂ। ਹਾਲੇਲੂਇਆ। ਸਮਾਂ ਹੈ, ਖੁਦਾ ਤੁਹਾਨੂੰ ਚੈੱਕ ਕਰੇਗਾ, ਦੇਖੇਗਾ। ਉਹੀ ਦਾਊਦ ਜੋ ਕਿੰਨਾ ਚਿਰ ਉਸ ਜੰਗਲ ਦੇ ਵਿੱਚ ਭੇਡਾਂ ਬੱਕਰੀਆਂ ਚਾਰਦਾ ਰਿਹਾ, ਔਰ ਜਦੋਂ ਉਸ ਜਗ੍ਹਾ ਤੇ ਭੇਡਾਂ ਬੱਕਰੀਆਂ ਚਾਰਦਾ ਹੁੰਦਾ ਸੀ ਨਾ, ਤੇ ਉੱਥੇ ਆਰਾਧਨਾ ਕਰਦਾ ਸੀ। ਕਿ ਉਹ ਜੰਗਲਾਂ ਨੂੰ ਵਿਖਾਉਂਦਾ ਸੀ ਕਿ ਮੈਂ ਆਰਾਧਨਾ ਕਰ ਰਿਹਾ, ਮੈਨੂੰ ਦੇਖੋ? ਕਿ ਉਹ ਬੱਕਰੀਆਂ ਨੂੰ ਦਿਖਾਉਂਦਾ ਸੀ ਕਿ ਮੈਂ ਆਰਾਧਨਾ ਕਰ ਰਿਹਾ, ਤੁਸੀਂ ਮੇਰੇ ਵੱਲ ਦੇਖੋ? ਕਿਹਨੂੰ ਦਿਖਾ ਰਿਹਾ ਸੀ ਉੱਥੇ? ਉਹ ਆਪਣੀ ਸਰੰਗੀ ਵਜਾ ਕੇ ਖੁਦਾ ਨੂੰ ਦਿਖਾ ਰਿਹਾ ਸੀ ਕਿ ਪ੍ਰਭੂ ਤੂੰ ਮਹਾਨ ਹੈ। ਉਹਦੀ ਆਰਾਧਨਾ ਕਰਦਾ ਸੀ ਨਿਰਸਵਾਰਥ ਹੋ ਕੇ।
ਅੱਵਲ ਕਿ ਉਹਨੂੰ ਤੁੱਛ ਮੰਨਿਆ ਜਾਂਦਾ ਸੀ ਘਰ ਦੇ ਵਿੱਚ, ਪਰ ਪ੍ਰਭੂ ਨੇ ਆਪਣੇ ਖਾਦਮ ਨੂੰ ਖੜਾ ਕੀਤਾ। ਉਸ ਇਲਾਕੇ ਦੇ ਵਿੱਚ ਖੁਦਾ ਦਾ ਖਾਦਮ ਘੱਲਿਆ ਗਿਆ। ਕਿੰਨੇ ਕਿਹਾ ਉੱਥੇ ਉਹਨੂੰ ਜਾ ਕੇ ਮਸਾ ਕਰ? ਕਿੰਨੇ ਆਦਰ ਵਧਾਇਆ ਦਾਊਦ ਦਾ? ਤੇ ਤੁਸੀਂ ਕੀ ਭਾਲ ਕਰਦੇ ਹੋ? ਸਾਡੀ ਸੱਸ ਨਹੀਂ ਆਦਰ ਕਰਦੀ ਜੀ, ਸਾਡੇ ਘਰ ਦੇ ਆਦਰ ਨਹੀਂ ਕਰਦੇ, ਫਿਰ ਮੈਂ ਕਿਉਂ ਕਰਾਂ? ਜੇ ਉਹ ਮੇਰਾ ਐਵੇਂ ਕਰਨਗੇ ਤੇ ਮੈਂ ਦੁੱਗਣਾ ਕਰਾਂਗਾ। ਨਰਕਾਂ ਲਈ ਤਿਆਰ ਹੋ ਰਹੇ ਹੋ ਤੁਸੀਂ ਫਿਰ। ਦਾਊਦ ਨੇ ਨਹੀਂ ਕਿਹਾ ਮੇਰੇ ਭਰਾ ਨਹੀਂ ਕਰਦੇ ਤੇ ਮੈਂ ਕਿਉਂ ਕਰਾਂ ਆਰਾਧਨਾ। ਉਹ ਆਪਣਾ ਕੰਮ ਕਰਦਾ ਗਿਆ ਔਰ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਪ੍ਰਭੂ ਦਾ ਦਾਸ ਸੈਮੂਅਲ ਗਿਆ ਮਸਾ ਕਰਨ ਲਈ ਉਸ ਨੂੰ। ਔਰ ਪ੍ਰਭੂ ਨੇ ਕਿਹਾ ਕਿ ਜੱਸੀ ਦੇ ਘਰ ਦੇ ਵਿੱਚ ਜਾ ਔਰ ਉਹਦੇ ਪੁੱਤਰਾਂ ਦੇ ਵਿੱਚ ਇੱਕ ਪੁੱਤਰ ਦੇ ਬਾਰੇ ਮੈਂ ਤੈਨੂੰ ਦੱਸਾਂਗਾ, ਉਹਨੂੰ ਅੱਜ ਮਸਾ ਕਰਕੇ ਆ। ਔਰ ਪ੍ਰਭੂ ਨੇ ਕਿਹਾ, ਔਰ ਜੱਸੀ ਦੇ ਘਰ ਜਦੋਂ ਖੁਦਾ ਦਾ ਨਬੀ ਗਿਆ ਤੇ ਸਭ ਲੋਕ ਇਕੱਠੇ ਹੋ ਗਏ ਕਿ ਖੁਦਾ ਦਾ ਨਬੀ ਕਿਉਂ ਆਇਆ ਏ? ਤੁਹਾਡੇ ਲਈ ਤੁਹਾਡਾ ਖੁਦਾ ਤੁਹਾਡੇ ਘਰਾਂ 'ਚ ਨਬੀ ਘੱਲਣ ਜਾ ਰਿਹਾ ਏ, ਜੋ ਤੁਹਾਨੂੰ ਮਸਾ ਕਰਨਗੇ, ਜੋ ਤੁਹਾਡੇ ਕੰਮਾਂ ਨੂੰ ਕਰਨ ਲਈ ਖੁਦਾ ਨੂੰ ਆਉਣਾ ਪਏਗਾ। ਰਿਬਾਰੇ ਸਾਖੀ ਰਿਬਾਰੇ ਓ ਰਖਣਾ ਮਾਰੀ ਖੋਰੀ ਬਾਰੇ ਸਿੰਦਾ ਕੇਰਾ ਬਾਰੇ ਬਾਰੇ ਬਾਰੇ। ਉਹ ਖੁਦਾ ਆਪ ਉਤਰੇਗਾ, ਖੁਦਾ ਨੂੰ ਆਪ ਆਉਣਾ ਪਏਗਾ। ਖੁਦਾ ਆਪਣੇ ਨਬੀਆਂ ਨੂੰ ਘੱਲੇਗਾ, ਖੁਦਾ ਆਪਣੇ ਦਾਸਾਂ ਨੂੰ ਘੱਲੇਗਾ ਤੁਹਾਡੇ ਲਈ ਕਿ ਉਹ ਅਮਲ ਕਰ ਚੁੱਕਿਆ ਹੈ, ਜਾ ਹੁਣ ਉਹਨੂੰ ਮਸਾ ਕਰਕੇ ਆ। ਹਾਲੇਲੂਇਆ। ਸੋ ਪ੍ਰਭੂ ਨੇ ਘੱਲਿਆ ਔਰ ਪ੍ਰਭੂ ਨੇ ਸੈਮੂਅਲ ਨੇ ਕਿਹਾ ਕਿ ਜੱਸੀ ਤੇਰੇ ਪੁੱਤਰ ਕਿੱਥੇ ਨੇ? ਔਰ ਜੱਸੀ ਨੇ ਕਿਹਾ ਕਿ ਮੇਰਾ ਵੱਡਾ ਪੁੱਤਰ ਹੈ, ਜਵਾਨ ਹੈ, ਐਵੇਂ ਆ ਉਵੇਂ ਆ। ਪ੍ਰਭੂ ਦੀ ਆਤਮਾ ਨੇ ਕਿਹਾ ਇਹਨੂੰ ਪਿੱਛੇ ਕਰ ਦੇ, ਮੇਰੇ ਕਾਬਿਲ ਨਹੀਂ। ਉਹਨੇ ਦੂਸਰੇ ਨੂੰ ਕੀਤਾ, ਕਹਿੰਦਾ ਇਹ ਵੀ ਕਾਬਿਲ ਨਹੀਂ। ਤੀਸਰੇ ਨੂੰ ਕਹਿੰਦਾ, ਕਹਿੰਦਾ ਇਹ ਵੀ ਕਾਬਿਲ ਨਹੀਂ, ਇਹ ਵੀ ਨਹੀਂ ਹੈ। ਉਹਨੇ ਕਿਹਾ ਤੇਰਾ ਸਾਰੇ ਪੁੱਤਰ ਉਹਨੇ ਵਿਖਾਏ। ਜਦੋਂ ਉਹਨੇ ਕਿਹਾ ਹੋਰ ਕੋਈ ਤੇਰਾ ਪੁੱਤਰ ਹੈਗਾ? ਸੱਤ ਪੁੱਤਰ ਵੇਖਣ ਤੋਂ ਬਾਅਦ ਉਹਨੇ ਕਿਹਾ ਇੱਕ ਸਭ ਤੋਂ ਛੋਟਾ ਪੁੱਤਰ ਹੈਗਾ ਮੇਰਾ, ਹੁਣ ਉਹ ਰਹਿ ਗਿਆ ਹੈ, ਪਰ ਉਹਦੇ ਵਿੱਚ ਕੋਈ ਕਾਬਲੀਅਤ ਨਹੀਂ ਹੈ, ਉਹਨੂੰ ਕੋਈ ਸਮਝਦਾ ਨਹੀਂ ਹੈ। ਅੱਜ ਤੁਸੀਂ ਸੋਚਦੇ ਹੋ ਨਾ ਕਿ ਮੇਰੇ ਵਿੱਚ ਕੋਈ ਕਾਬਲੀਅਤ ਨਹੀਂ ਹੈ, ਪਰ ਮੇਰਾ ਖੁਦਾ ਕਾਬਲੀਅਤ ਬਣਨ ਵਾਲਾ, ਬਣਾਉਣ ਵਾਲਾ ਤੁਹਾਡੇ ਅੰਦਰ ਕਾਬਲੀਅਤ ਭਰਨ ਜਾ ਰਿਹਾ ਹੈ। ਮੇਰਾ ਖੁਦਾ ਕਰ ਸਕਦਾ ਹੈ। ਉਹ ਕਹਿੰਦਾ ਮੈਂ ਨੀਵਿਆਂ ਨੂੰ ਚੁਣਦਾ ਹੈ, ਜਿਨ੍ਹਾਂ ਨੂੰ ਲੋਕਾਂ ਨੇ ਛੱਡ ਦਿੱਤਾ, ਜਿਨ੍ਹਾਂ ਨੂੰ ਲੋਕਾਂ ਨੇ ਤੁੱਛ ਮੰਨਿਆ, ਮੈਂ ਉਹਨਾਂ ਨੂੰ ਚੁਣ ਲਿਆ ਔਰ ਉੱਚਾ ਕਰਨ ਜਾ ਰਿਹਾ ਹੈ। ਮੈਂ ਉੱਚਾ ਕਰਨ ਜਾ ਰਿਹਾ। ਮੈਨੂੰ ਨਹੀਂ ਪਤਾ ਮੇਰਾ ਖੁਦਾ ਕਿਸ ਨਾਲ ਗੱਲ ਕਰ ਰਿਹਾ ਹੈ, ਪਰ ਕੋਈ ਹੈ ਜੋ ਇਸ ਜਗ੍ਹਾ ਤੇ ਕਹਿ ਰਿਹਾ ਸੀ ਕਿ ਪ੍ਰਭੂ ਮੈਨੂੰ ਤੁੱਛ ਕਿਉਂ ਮੰਨਿਆ ਗਿਆ, ਪ੍ਰਭੂ ਦੇ ਨਾਲ ਕੋਈ ਗੱਲ ਕਰ ਰਿਹਾ ਹੈ, ਪ੍ਰਭੂ ਉਸ ਦੇ ਨਾਲ ਗੱਲ ਕਰ ਰਿਹਾ ਹੈ ਕਿ ਨਹੀਂ? ਸਮਾਂ ਲੈਂਦੇ, ਉਹ ਤੈਨੂੰ ਖੁਦ ਦੇਖਣਗੇ ਜਦੋਂ ਮੈਂ ਤੇਰੇ ਉੱਤੇ ਕੁੱਪੀ ਦਾ ਤੇਲ ਉਡੇਲ ਦੇਵਾਂਗਾ। ਮੈਂ ਤੈਨੂੰ ਖੁਦ ਮਸਹ ਕਰਕੇ ਉਹਨਾਂ ਦੇ ਸਾਹਮਣੇ ਖਿਲਾਰ ਦੇਵਾਂਗਾ, ਤੇਰਾ ਆਦਰ ਮੈਂ ਵਧਾਵਾਂਗਾ। ਹਾਲੇਲੂਇਆ। ਔਰ ਕੀ ਹੋਇਆ ਜਦੋਂ ਉਹਨੇ ਕਿਹਾ ਕਿ ਆਪਣੇ ਪੁੱਤਰ ਨੂੰ ਆਵਾਜ਼ ਮਾਰ? ਉਸਨੇ ਕਿਹਾ ਉਹਦਾ ਨਾਮ ਦਾਊਦ ਹੈ। ਔਰ ਜੱਸੀ ਨੇ ਸੁਨਾ ਕਰ ਲਿਆ, ਦਾਊਦ ਆਇਆ। ਯਹੋਵਾ ਨੇ ਕਿਹਾ, ਝੱਟ ਹੀ ਆਖਿਆ, ਇਹੀ ਹੈ, ਇਹੀ ਹੈ, ਇਹਨੂੰ ਮਸਹ ਕਰ। ਪਤਾ ਲੱਗੇ ਅਮਲ ਕੀਤਾ ਹੈ, ਇਹੀ ਹੈ ਯਿਸੂ ਦੀ ਨਿਗਾਹ ਚ ਆਏ ਤੁਹਾਡੇ ਉੱਤੇ। ਹਾਲੇਲੂਇਆ। ਯਿਸੂ ਦੀ ਝੱਟ ਹੀ ਨਿਗਾਹ ਦਾਊਦ ਦੇ ਉੱਤੇ ਠਹਿਰ ਗਈ ਔਰ ਪ੍ਰਭੂ ਨੇ ਆਖਿਆ, ਇਹੀ ਮੇਰਾ ਬੰਦਾ ਹੈ ਜਿਹਨੂੰ ਮੈਂ ਲੱਭ ਰਿਹਾ ਸਾਂ ਔਰ ਮੈਂ ਤੈਨੂੰ ਘੱਲਿਆ, ਇਹਨੂੰ ਮਸਹ ਕਰ ਅੱਜ। ਪ੍ਰਭੂ ਕਹਿ ਰਿਹਾ, ਤੂੰ ਹੀ ਹੈ ਜਿਸ ਨੂੰ ਮੈਂ ਚੁਣ ਲਿਆ, ਤੂੰ ਹੀ ਹੈ। ਪ੍ਰਭੂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਤੈਨੂੰ ਚੁਣਨ ਲਈ ਆਇਆ, ਮੈਂ ਤੇਰੇ ਲਈ ਆਇਆ। ਪ੍ਰਭੂ ਕਹਿ ਰਿਹਾ ਹੈ, ਤੂੰ ਹੀ ਮੇਰੀ ਨਿਗਾਹ ਚ ਅਨਮੋਲ ਹੈ। ਤੈਨੂੰ ਲੋਕਾਂ ਨੇ ਤੁੱਛ ਮੰਨਿਆ, ਪਰ ਮੈਂ ਤੈਨੂੰ ਤੁੱਛ ਨਹੀਂ ਮੰਨਿਆ। ਖੁਦਾ ਕਹਿੰਦਾ, ਮੈਂ ਆਪਣੇ ਕੁੱਪੀ ਚੋਂ ਤੇਲ ਉਡੇਲਾਂਗਾ, ਮਸਹ ਉਡੇਲਾਂਗਾ, ਤੇਰਾ ਆਦਰ ਮੈਂ ਵਧਾਵਾਂਗਾ। ਕੋਈ ਇਨਸਾਨ ਤੇਰਾ ਆਦਰ ਨਹੀਂ ਕਰਦਾ, ਕਦੀ ਚਿੰਤਾ ਨਾ ਕਰ, ਤੂੰ ਖੁਦਾ ਦੇ ਵੱਲ ਵੇਖ, ਮੈਂ ਤੇਰਾ ਆਦਰ ਇੰਨਾ ਵਧਾਵਾਂਗਾ, ਤੂੰ ਵੇਖਿਆ ਕਰੇਂਗੀ ਕਿ ਖੁਦਾ ਮੈਂ ਕਿੱਥੇ ਸੀ ਤੇ ਮੈਨੂੰ ਖੁਦਾ ਨੇ ਕਿੱਥੇ ਲੈ ਆਂਦਾ। ਉਹ ਦਾਊਦ ਕਿੱਥੋਂ ਲਿਆਂਦਾ ਚੁੱਕ ਕੇ ਤੇ ਪ੍ਰਭੂ ਨੇ ਉਹਨੂੰ ਰਾਜਾ ਬਣਾ ਦਿੱਤਾ। ਜੋ ਉਹਦੀਆਂ ਸੋਚਾਂ ਤੋਂ ਪਰੇ ਹੋ, ਹੋ ਗਿਆ, ਉਹਦੀਆਂ ਸੋਚਾਂ ਤੋਂ ਪਰੇ ਕਰ ਦਿੱਤਾ ਮੇਰੇ ਖੁਦਾ ਨੇ। ਤੁਹਾਡੀਆਂ ਸੋਚਾਂ ਤੋਂ ਮੇਰਾ ਖੁਦਾ ਪਰੇ ਕਰਨ ਜਾ ਰਿਹਾ ਜੀ। ਰਿਸੀਵ ਕਰੋ ਇਸ ਗੱਲ ਨੂੰ, ਪ੍ਰਭੂ ਤੁਹਾਡੀਆਂ ਸੋਚਾਂ ਤੋਂ ਪਰੇ ਕਰਨ ਜਾ ਰਿਹਾ ਜੀ। ਜੋ ਰਿਸੀਵ ਕਰ ਰਹੇ ਨੇ ਕਿ ਅੱਜ ਤੋਂ ਮੈਂ ਖੁਦਾ ਦੇ ਕਲਾਮ ਨੂੰ ਫੋਲੋ ਕਰਾਂਗੀ, ਹਰ ਹੁਕਮ ਨੂੰ ਮੰਨਾਂਗੀ, ਪ੍ਰਭੂ ਆਪ ਨਬੀ ਘੱਲੇਗਾ, ਆਪ ਦਾਸ ਦੇ ਮਨ 'ਚ ਗੱਲ ਪਾਏਗਾ ਕਿ ਇਹਦੇ ਉੱਤੇ ਹੱਥ ਰੱਖ, ਇਹਨੂੰ ਅਭਿਸ਼ੇਕ ਕਰ, ਇਹਨੂੰ ਮਸਹ ਕਰ, ਇਹਨੂੰ ਅੱਗੇ ਵਧਾ। ਓ ਰੀ ਬਾਰੇ ਸਿੱਖੋ ਰਖਾਨਾ ਮਾਰੀ ਖੋਰੀ ਬਾਰੇ ਜਿੰਦਾ ਖੇਰਾ ਬਾਰੇ ਉਹ ਪ੍ਰਭੂ ਕਰਨ ਜਾ ਰਿਹਾ। ਜਿਸ ਨੇ ਦਾਊਦ ਦੇ ਉੱਤੇ ਪ੍ਰਭੂ ਨੇ ਆਪਣਾ ਮਸਹ ਉਡੇਲਿਆ, ਦਾਊਦ ਨੂੰ ਉਸ ਜੰਗਲ ਦੇ ਵਿੱਚ ਉਠਾ ਕੇ ਰਾਜਾ ਬਣਾ ਦਿੱਤਾ। ਉਹ ਪਰਮੇਸ਼ਵਰ ਤੁਹਾਨੂੰ ਰਾਜਾ ਬਣਾਉਣ ਜਾ ਰਿਹਾ, ਉਹ ਪਰਮੇਸ਼ਵਰ ਤੁਹਾਨੂੰ ਉੱਚਾ ਕਰਨ ਜਾ ਰਿਹਾ, ਉਹ ਪਰਮੇਸ਼ਵਰ ਤੁਹਾਡੀ ਅਗਵਾਈ ਕਰਨ ਜਾ ਰਿਹਾ ਹੈ। ਤੁਹਾਨੂੰ ਨਹੀਂ ਪਤਾ ਲੱਗਦਾ, ਖੁਦਾ ਦੇ ਅੱਗੇ ਰੱਖੋ ਕਿ ਪ੍ਰਭੂ ਮੈਨੂੰ ਇਹ ਕੰਮ ਦੇ ਵਿੱਚ ਮੇਰੀ ਮਦਦ ਕਰ, ਮੈਂ ਕੰਮ ਨੂੰ ਕਰ ਸਕਾਂ, ਔਰ ਪ੍ਰਭੂ ਕਰਵਾਏਗਾ ਤੁਹਾਡੇ ਕੋਲ। ਹਾਲੇਲੂਇਆ। ਸੋ ਆਈਏ ਅਸੀਂ ਆਪਣੇ ਪੈਰਾਂ ਦੇ ਉੱਤੇ ਖੜੇ ਹੋ ਜਾਵਾਂਗੇ, ਪ੍ਰਭੂ ਦੇ ਅੱਗੇ ਅੱਖਾਂ ਨੂੰ ਬੰਦ ਕਰਾਂਗੇ ਔਰ ਸਿਰਾਂ ਨੂੰ ਝੁਕਾਵਾਂਗੇ, ਪ੍ਰਭੂ ਦੇ ਸਨਮੁਖ ਪ੍ਰਾਰਥਨਾ ਕਰਾਂਗੇ ਕਿ ਹਾਂ ਪ੍ਰਭੂ, ਜਿਵੇਂ ਦਾਊਦ ਇਮਾਨਦਾਰ ਸੀ, ਪ੍ਰਭੂ ਕਿਸੇ ਨੂੰ ਨਹੀਂ ਸੀ, ਨਹੀਂ ਸੀ ਦਿਖਾ ਰਿਹਾ, ਅੱਜ ਵੀ ਪ੍ਰਭੂ ਮੈਂ ਆਪਣੀ ਦੁਆ ਕਿਸੇ ਇਨਸਾਨ ਦੇ ਅੱਗੇ ਨਹੀਂ ਰੱਖ ਰਹੀ, ਮੈਂ ਕਿਸੇ ਇਨਸਾਨ ਨੂੰ ਨਹੀਂ ਦਿਖਾ ਰਹੀ ਪ੍ਰਭੂ ਇਸ ਜਗ੍ਹਾ ਤੇ, ਮੈਂ ਕਿਸੇ ਇਨਸਾਨ ਨੂੰ ਨਹੀਂ ਦਿਖਾ ਰਿਹਾ ਪ੍ਰਭੂ ਜੀ। ਅੱਜ ਮੈਂ ਤੁਹਾਡੇ ਸਨਮੁਖ ਆਉਣਾ ਹੈ, ਮੈਂ ਤੁਹਾਡੇ ਸਨਮੁਖ ਆਉਂਦੀ ਹਾਂ ਪ੍ਰਭੂ ਜੀ, ਮੇਰੀ ਦੁਆ ਨੂੰ ਸੁਣੋ ਪ੍ਰਭੂ ਜੀ। ਹਾਂ ਮੇਰੇ ਖੁਦਾ, ਮੇਰੇ ਤੇ ਦਇਆ ਕਰੋ ਖੁਦਾ। ਹਾਂ ਮੇਰੇ ਪਿਤਾ, ਮੈਂ ਅਮਲ ਕਰਨ ਵਾਲੀ ਕਰਨ ਵਾਲਾ ਹੋਵਾਂ ਪ੍ਰਭੂ। ਜੇ ਕਿਤੇ ਵੀ ਪ੍ਰਭੂ ਜੀ ਮੇਰੇ ਕੋਲ ਅਣਆਗਿਆਕਾਰੀ ਹੋਈ ਆ ਪ੍ਰਭੂ ਜੀ, ਮੈਨੂੰ ਮਾਫ ਕਰ ਪ੍ਰਭੂ ਜੀ, ਮੇਰੇ ਤੇ ਦਇਆ ਕਰ ਮੇਰੇ ਖੁਦਾ। ਮੈਨੂੰ ਆਪਣੇ ਪਵਿੱਤਰ ਕਲਾਮ ਦੇ ਨਾਲ ਭਰ ਦੇ ਖੁਦਾ, ਤਾਂ ਕਿ ਮੈਂ ਅਮਲ ਕਰਾਂ ਪ੍ਰਭੂ। ਹਾਂ ਖੁਦਾ, ਆਦਰ ਵਧਾਉਣਾ ਤੇਰੇ ਹੱਥ ਦੇ ਵਿੱਚ ਹੈ ਪ੍ਰਭੂ, ਆਦਰ ਵਧਾਉਣਾ ਤੇਰੇ ਹੱਥ ਦੇ ਵਿੱਚ ਹੈ। ਖੁਦਾ, ਮੈਂ ਵਿਸ਼ਵਾਸ ਕਰਦੀ ਹਾਂ ਕਿ ਤੂੰ ਮੈਨੂੰ ਡਿੱਗਿਆ ਨਹੀਂ ਰਹਿਣ ਦੇਂਗਾ। ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ, ਤੁਸੀਂ ਮੈਨੂੰ ਆਉਣ ਵਾਲੇ ਦਿਨਾਂ 'ਚ ਉੱਚਾ ਕਰਨ ਜਾ ਰਹੇ ਹੋ, ਆਪਣੇ ਵਿਜ਼ਨ ਦਿਖਾ ਕੇ, ਆਪਣੇ ਦਰਸ਼ਨ ਦਿਖਾ ਕੇ, ਆਪਣੇ ਆਤਮਿਕ ਵਰਦਾਨ ਦੇ ਕੇ ਮੈਨੂੰ ਉੱਚਾ ਕਰਨ ਜਾ ਰਹੇ ਹੋ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ ਦਾ ਆਤਮਾ ਕਾਰਜ ਕਰੇ, ਪ੍ਰਭੂ ਦਾ ਆਤਮਾ ਕਾਰਜ ਕਰੇ ਯਿਸੂ ਮਸੀਹ ਦੇ ਨਾਮ ਤੇ। ਇੱਕ ਇੱਕ ਜ਼ੋਨ ਨੂੰ ਪ੍ਰਭੂ ਦਾ ਆਤਮਾ ਛੂਏ। ਹੋਰੀ ਬਾਰੇ ਸਾਖੀ ਦਾ ਖਾਣਾ ਮਾਰੀ ਖੋਰੀ ਬਾਰੇ ਸੰਦਾ ਕੇ ਬਾਰੇ। ਕੁਝ ਦੇਰ ਪ੍ਰਾਰਥਨਾ ਦੇ ਵਿੱਚ ਬਣੇ ਰਵਾਂਗੇ, ਸਭ ਪ੍ਰਾਰਥਨਾ ਕਰਾਂਗੇ, ਆਰਾਧਨਾ ਦਾ ਗੀਤ ਲਗਾਵਾਂਗੇ। ਰਿਖੋਣਾ ਮਾਰੀ ਖਾ ਰਬਾਰੇ ਸੰਦਾ ਕੇ ਰਬਾਰੇ ਹੋਰੀ ਖਾਣਾ ਮਾਰੀ ਖੋਰੀ ਬਾਰੇ ਸ਼ਾਕਿਰੀ ਬਾਰੇ।